ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਆ, ਬਹੁਤ ਵਧੀਆ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਇਆ ਕਰੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਜੀ ਚਾਰ ਐਸੀਆਂ ਕੁਆਲਿਟੀਆਂ ਜੋ ਤੁਹਾਡੇ ਵਿੱਚ ਜੇ ਹੈਗੀਆਂ ਨੇ ਉਹ ਹਨਾ, ਤਾਂ ਤੁਸੀਂ ਆਪਣੇ ਆਪ ਵਿੱਚ ਵੀ ਖਾਸ ਹੁੰਦੇ ਹੋ ਤੇ ਲੋਕਾਂ ਦੀ ਨਿਗਾਹ ਵਿੱਚ ਵੀ ਤੁਸੀਂ ਖਾਸ ਬਣ ਜਾਂਦੇ ਹੋ ਹਨਾ। ਜੇ ਜਿਹੜੀਆਂ ਜਿਸ ਬਾਰੇ ਅੱਜ ਆਪਾਂ ਗੱਲ ਕਰਾਂਗੇ ਉਹ ਚਾਰ ਗੱਲਾਂ, ਚਾਰ ਕੁਆਲਿਟੀਆਂ ਜੇ ਤੁਹਾਡੇ ਵਿੱਚ ਹੈਗੀਆਂ, ਗੌਰ ਕਰਿਓ, ਵੀਡੀਓ ਛੋਟੀ ਆ, ਬਹੁਤ ਸੋਹਣੀ ਵੀਡੀਓ ਆ। ਸੋ ਦੋਸਤੋ, ਪਹਿਲੇ ਨੰਬਰ ਤੇ ਜੇਕਰ ਤੁਸੀਂ ਕਿਸੇ ਬੰਦੇ ਨੂੰ ਪਹਿਲੀ ਵਾਰ ਮਿਲਦੇ ਹੋ ਜਦੋਂ ਹਨਾ, ਕਿਸੇ ਵੀ ਬੰਦੇ ਨੂੰ, ਚਾਹੇ ਤੁਸੀਂ ਆਪਣੇ ਯਾਰ ਦੋਸਤ ਦੇ ਦੁਆਰਾ ਮਿਲੇ ਹੋ ਜਾਂ ਤੁਸੀਂ ਕਿਸੇ ਬਿਜ਼ਨਸ ਨੂੰ ਲੈ ਕੇ ਕਿਸੇ ਦੇ ਥਰੂ ਮਿਲੇ ਹੋ ਹਨਾ, ਤੁਹਾਡੀ ਪਹਿਲੀ ਮੀਟ ਹੋਈ ਆ ਕਿਸੇ ਨਾਲ ਹਨਾ, ਉਹਦੇ ਵਿੱਚ ਤੁਸੀਂ 5 ਮਿੰਟ, 10 ਮਿੰਟ, 15 ਮਿੰਟ ਗੱਲਬਾਤ ਕੀਤੀ ਆ। ਉਸ ਤੋਂ ਬਾਅਦ ਜਦੋਂ ਤੁਹਾਡੀ ਕਿਤੇ ਨੈਕਸਟ ਮੀਟਿੰਗ ਹੁੰਦੀ ਆ, ਮੁਲਾਕਾਤ ਹੁੰਦੀ ਆ ਦੂਜੀ ਵਾਰ, ਤੇ ਉਹ ਬੰਦਾ ਤੁਹਾਨੂੰ ਖੁਸ਼ ਹੋ ਕੇ ਮਿਲਦਾ ਹਨਾ, ਤੁਹਾਡੇ ਨਾਲ ਗੱਲਾਂ ਕਰਨ 'ਚ ਇੰਟਰਸਟ ਰੱਖਦਾ ਹੈ ਹਨਾ। It means ਪਹਿਲੀ ਮੀਟਿੰਗ ਦੇ ਦੌਰਾਨ ਤੁਸੀਂ ਉਹਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕੀਤਾ ਆ। ਹੋ ਸਕਦਾ ਉਹ ਤੁਹਾਡੀ ਪਰਸਨੈਲਿਟੀ ਨੂੰ ਦੇਖ ਕੇ ਪ੍ਰਭਾਵਿਤ ਹੋਇਆ ਹੋਵੇ, ਹੋ ਸਕਦਾ ਤੁਹਾਡੇ ਗੱਲ ਕਰਨ ਦੇ ਤਰੀਕੇ ਨੂੰ ਉਹਨੂੰ ਵਧੀਆ ਲੱਗਿਆ ਹੋਵੇ, ਤੁਹਾਡੀ ਗੱਲ ਕਰਨ ਦਾ ਤਰੀਕਾ ਤੁਹਾਡੇ ਤੋਂ ਪ੍ਰਭਾਵਿਤ ਹੋਇਆ ਹੋਵੇ, ਜਾਂ ਹੋ ਸਕਦਾ ਤੁਹਾਡੀ ਨੇਚਰ ਉਹਨੂੰ ਸੋਹਣੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਹਾਂ ਬੰਦਾ ਨਾਈਸ ਆ, ਇਹਦਾ ਵੇ ਆਫ ਟਾਕ ਬਹੁਤ ਅੱਛਾ ਹੈ ਨਾ। ਤੇ ਜੇ ਇਹ ਚੀਜ਼ ਆ ਨਾ, ਉਹ ਤੁਹਾਨੂੰ ਲਾਈਕ ਕਰਦਾ ਤੇ it means ਉਹ ਤੁਹਾਡੇ ਤੋਂ ਪ੍ਰਭਾਵਿਤ ਆ ਹਨਾ। ਇਹ ਚੀਜ਼ ਤੁਹਾਨੂੰ ਆਪਣੇ ਆਪ 'ਚ ਬਹੁਤ ਖਾਸ ਬਣਾਉਂਦੀ ਹੈ ਤੇ ਤੁਹਾਨੂੰ ਉਹਦੇ ਅੱਗੇ ਵੀ ਖਾਸ ਬਣਾਉਂਦੀ ਹੈ, ਠੀਕ ਹੈ ਜੀ। ਇਹ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਤੁਸੀਂ ਮੰਨ ਲਓ ਕਿਤੇ ਸ਼ੋਪਿੰਗ ਕਰਨ ਜਾਂਦੇ ਹੋ, ਚਾਹੇ ਉਹ ਛੋਟੀ ਦੁਕਾਨ ਆ ਚਾਹੇ ਉਹ ਵੱਡੀ ਦੁਕਾਨ ਆ ਹਨਾ। ਆਪਣੇ ਇੰਡੀਅਨਸ ਨੂੰ, ਭਾਰਤੀਆਂ ਨੂੰ ਜ਼ਿਆਦਾ ਆਦਤ ਹੁੰਦੀ ਆ ਨਾ, ਕੋਈ ਵੀ ਚੀਜ਼ ਆਪਾਂ ਖਰੀਦਦੇ ਹਾਂ, ਆਪਾਂ ਮੋਲ ਭਾਵ ਜ਼ਰੂਰ ਕਰਦੇ ਹਾਂ, ਬਾਰਗੇਨਿੰਗ ਜਿਹਨੂੰ ਕਹਿੰਦੇ ਆ ਹਨਾ। ਮੈਂ ਵੀ ਕਰਦਾ ਹਾਂ ਹਨਾ, ਬਹੁਤ ਲੋਕੀ ਕਰਦੇ ਆ ਹਨਾ। ਇਹਦੇ ਵਿੱਚ ਮੰਨ ਲਓ ਤੁਸੀਂ ਕੋਈ ਚੀਜ਼ ਤੁਹਾਨੂੰ ਪਸੰਦ ਆ ਗਈ, ਤੁਸੀਂ ਉਹਦੇ ਲਈ ਬਾਰਗੇਨਿੰਗ ਕਰ ਰਹੇ ਹੋ ਸ਼ੌਪਕੀਪਰ ਨਾਲ ਵੀ ਯਾਰ ਇੰਨੇ ਨਹੀਂ ਇੰਨੇ ਲਾ ਲਾ ਹਨਾ। ਪਰ ਜੇ ਤੁਹਾਡੀ ਸੈਟਿੰਗ ਹੋ ਗਈ ਠੀਕ ਆ ਉਸ ਰੇਟ 'ਚ, ਜੇ ਨਹੀਂ ਸੈਟਿੰਗ ਹੁੰਦੀ ਤਾਂ ਤੁਸੀਂ ਫਿਰ ਵੀ ਉਹ ਚੀਜ਼ ਲੈ ਲੈਂਦੇ ਹੋ ਹਨਾ। It means ਉਹ ਚੀਜ਼ ਤੁਹਾਨੂੰ ਪਸੰਦ ਸੀ, ਤੁਸੀਂ ਫਿਰ ਉਹ ਪਸੰਦ ਨੂੰ ਮਾਇਨੇ ਰੱਖਿਆ ਤੇ ਤੁਸੀਂ ਵੈਲਿਊ ਨੂੰ ਮਾਇਨੇ ਰੱਖਿਆ ਵੀ ਚੱਲ ਇਹਦੀ ਕੀਮਤ ਜ਼ਿਆਦਾ, ਤੁਹਾਨੂੰ ਚੀਜ਼ ਪਸੰਦ ਆਈ ਤੁਸੀਂ ਤਾਂ ਵੀ ਲੈ ਲਈ, ਠੀਕ ਹੈ ਜੀ। It means ਤੁਹਾਨੂੰ ਜਿਹੜੀ ਚੀਜ਼ ਪਸੰਦ ਆਉਂਦੀ ਹੈ ਉੱਥੇ ਫਿਰ ਤੁਸੀਂ ਕੀਮਤ ਨਹੀਂ ਦੇਖਦੇ ਹੈਗੇ ਹਨਾ, ਚਾਹੇ ਕੋਈ ਵੀ ਚੀਜ਼ ਹੋਵੇ। ਸੋ ਇਹ ਚੀਜ਼ ਵੀ ਤੁਹਾਨੂੰ ਆਪਣੇ ਆਪ ਵਿੱਚ ਬਹੁਤ ਖਾਸ ਬਣਾਉਂਦੀ ਆ ਤੇ ਸਾਹਮਣੇ ਵਾਲੇ ਬੰਦੇ ਦੇ ਜਾਂ ਨਿਗਾਹ ਵਿੱਚ ਵੀ ਤੁਸੀਂ ਖਾਸ ਹੋ ਜਾਂਦੇ ਹੋ, ਠੀਕ ਹੈ ਜੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ, ਜਦੋਂ ਸਾਡੇ ਆਲੇ ਦੁਆਲੇ, ਚਾਹੇ ਤੁਹਾਡੇ ਯਾਰ ਦੋਸਤ ਜਾਂ ਤੁਹਾਡੇ ਆਪਣੇ ਨੇਬਰ ਹੋ ਗਏ ਜਾਂ ਰਿਸ਼ਤੇਦਾਰ ਹੋਏ, ਕਿਤੇ ਵੀ ਟ੍ਰੈਜਡੀ ਹੋ ਜਾਂਦੀ ਹੈ ਤਾਂ ਤੁਸੀਂ ਜੇਕਰ ਪਹਿਲਾਂ ਜਾ ਕੇ ਖੜ੍ਹਦੇ ਹੋ, ਹਾਂ ਵੀ ਯਾਰ ਅਸੀਂ ਤੇਰੇ ਨਾਲ ਖੜ੍ਹੇ ਹਾਂ, ਚਾਹੇ ਖੁਸ਼ੀ ਦੇ ਮੌਕੇ ਬੰਦਾ ਜਾਵੇ ਨਾ ਜਾਵੇ, ਪਰ ਦੁੱਖ ਦੇ ਵੇਲੇ ਜਦੋਂ ਬੰਦਾ ਜਾਂਦਾ ਤਾਂ ਉਹ ਬੰਦਾ ਵੀ ਇੱਕ ਉਸ ਪਰਸਨ ਲਈ ਤਾਂ ਖਾਸ ਬਣ ਜਾਂਦਾ ਤੇ ਆਪਣੇ ਆਪ ਵਿੱਚ ਵੀ ਇੱਕ ਖਾਸ ਚੀਜ਼ ਹੁੰਦੀ ਹੈ ਵੀ ਤੁਸੀਂ ਕਿਸੇ ਦੇ ਦੁੱਖ ਟਾਈਮ ਉਹਦੇ ਨਾਲ ਖੜ੍ਹੇ ਹੋ, ਠੀਕ ਹੈ ਜੀ। ਇਹ ਚੀਜ਼ ਵੀ ਤੁਹਾਨੂੰ ਖਾਸ ਬਣਾਉਂਦੀ ਆ। ਤੇ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਕਿ ਜਦੋਂ ਤੁਸੀਂ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਕਰਦੇ ਹੋ ਕਿਸੇ ਵੀ ਚੀਜ਼ ਨੂੰ ਲੈ ਕੇ ਹਨਾ, ਲੋਕੀ ਮੰਨ ਲਓ ਤੁਹਾਡੇ ਸਾਹਮਣੇ ਚਾਰ ਬੰਦੇ ਬੈਠੇ, ਤੁਸੀਂ ਚਾਰਾਂ ਦੀ ਜੇ ਸਲਾਹ ਲੈਂਦੇ ਹੋ ਹਨਾ, ਚਾਰਾਂ ਦੀ ਸਲਾਹ ਤੁਸੀਂ ਸੁਣਦੇ ਜ਼ਰੂਰ ਹੋ ਇੱਕ ਵਾਰੀ, ਬਾਕੀ ਤੁਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ, ਨਹੀਂ ਯਾਰ, ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਤੁਸੀਂ ਸੁਣੋਗੇ ਜ਼ਰੂਰ ਤੇ ਤੁਹਾਡੇ ਮੂੰਹੋਂ ਇਹ ਜੇ ਬੋਲ ਨਿਕਲਦੇ, ਹਾਂ ਯਾਰ, ਮੈਂ ਇਸ ਚੀਜ਼ ਤੇ ਗੌਰ ਕਰੂੰਗਾ ਜੋ ਤੂੰ ਕਹੀ ਆ, ਹਨਾ। ਤੇ ਕਰਨਾ ਜਾਂ ਨਹੀਂ ਕਰਨਾ ਉਹ ਤੁਹਾਡੀ ਬਾਅਦ ਦੀ ਗੱਲ ਆ, ਪਰ ਜੇ ਤੁਸੀਂ ਉਹਨਾਂ ਨੂੰ ਟੋਕੋਗੇ, ਹਨਾ, ਫਿਰ it means ਇਹ ਖਾਸ ਗੱਲ ਨਹੀਂ ਹੈਗੀ। ਜੇ ਤੁਸੀਂ ਕਹੋਗੇ, ਹਾਂ ਯਾਰ, ਜਿਹੜੀ ਤੂੰ ਗੱਲ ਦੱਸੀ ਹੈ, ਮੈਂ ਇਹ ਤੇ ਗੌਰ ਜ਼ਰੂਰ ਕਰੂੰਗਾ ਵੀ ਹਾਂ, ਇਹ ਹੋ ਸਕਦਾ, ਹਨਾ, ਤੇ ਇਹ ਚੀਜ਼ ਵੀ ਤੁਹਾਨੂੰ ਇੱਕ ਖਾਸ ਬਣਾਉਂਦੀ ਆ ਆਪਣੇ ਆਪ ਵਿੱਚ ਵੀ ਤੇ ਉਹ ਸਾਹਮਣੇ ਵਾਲੇ ਪਰਸਨ ਦੀਆਂ ਅੱਖਾਂ ਦੇ ਵਿੱਚ, ਨਿਗਾਹ ਦੇ ਵਿੱਚ, ਮਾਈਂਡ ਦੇ ਵਿੱਚ ਤੁਹਾਨੂੰ ਖਾਸ ਬਣਾਉਂਦੀ ਆ। ਸੋ ਦੋਸਤੋ, ਜੇ ਇਹ ਚਾਰ ਕੁਆਲਿਟੀਆਂ ਤੁਹਾਡੇ 'ਚ ਹੈਗੀਆਂ ਤਾਂ ਤੁਸੀਂ ਵੀ ਆਪਣੇ ਆਪ ਵਿੱਚ ਤੇ ਲੋਕਾਂ ਲਈ ਖਾਸ ਹੋ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।